ਸ਼ੀਰੀ ਮੁਕਤਲ ਸਾਹਿਬ ਦੇ ਪਿੰਡ ਬੰਗਲ ਵਿੱਚ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਜਾਣ ਨਾਲ ਜਾਨੀ ਨੁਕਸਾਨ ਤੋਂ ਬਚਾਰਿਆ ਪਰ مالی ਨੁਕਸਾਨ ਭਾਰੀ ਹੋ ਗਿਆ ਇਹ ਘਰ 26 ਸਾਲ ਪਹਿਲਾਂ ਬਾਦਲ ਸਰਕਾਰ ਵੱਲੇ ਪੰਜ-ਪੰਜ ਮਾਲਿਆਂ ਦੇ ਪਲਾਟਾ ਵਿੱਚ ਬਣਾਇਆ ਗਿਆ ਸੀ ਜੋ ਹੁਣ ਬੁਰੀ ਤਰ੍ਹਾਂ ਖਰਾਬ ਹਾਲਤ ਵਿੱਚ ਪਹੁੰਚ ਚੁੱਕਾ ਹੈ ਬੀਤੀ ਰਾਤ ਸਤਨਾਮ ਸਿੰਘ ਦੇ ਘਰ ਦੀ ਛੱਤ ਅਚਾਨਕ ਡਿੱਗ ਗਈ ਜਿਸ ਨਾਲ ਪਰਿਵਾਰ ਨੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ ਗਰੀਬ ਪਰਿਵਾਰ ਨੇ ਸਰਕਾਰ ਕੋਲੋਂ مالی ਸਹਾਇਤਾ ਦੀ ਮੰਗ ਕੀਤੀ ਹੈ ਤਾਂ ਜੋ ਉਹ ਆਪਣਾ ਘਰ ਮੁੜ ਬਣਾ ਸਕਣ ਇਹ ਨਾਮ ਹੈਗਾ ਜੀ ਤੁਹਾਡਾ ਫੇਰ ਨਾਮ ਜੋ ਸਿੰਦਰ ਸਿੰਘ ਕਰਾਂ ਆਪ ਚੈਰਪਿੰਡ ਬੰਗਲ ਤੇ ਨਗਰ ਨੂੰ ਅਸੀਂ ਪਿੰਡ ਬੰਗਲ ਇਹ ਕਦੋਂ ਹੋਈ ਹੈ ਕੜਲਾ ਕੀ ਹੋਇਆ ਤੇ ਰਾਤ ਹੀ 2 ਵਜੇ ਦੇ ਕਰੀਬ ਸਾਡੇ ਪਿੰਡ ਸਰਕਾਰੀ ਜਗ੍ਹਾ 'ਚ ਪੰਜ-ਪੰਜ ਮਰਲੇਾਂ 'ਚ ਪਲਾਨਟ ਕਰਕੇ ਕਲੋਨੀਆਂ ਬਣੀਆਂ ਸੀਗੀਆਂ ਉਹ ਕੁਦਰਤ ਦਾ ਕਹਿਰ ਕਰਕੇ بارش ਆਦੇ ਹੋਣ ਕਰਕੇ ਉਹ ਰਾਤ ਦੋ ਕਲੋਨੀਆਂ ਵਿੱਚੋਂ ਛੱਤ ਡਿੱਗ ਪਈ ਉਹਨਾਂ ਦੀ ਇਹ ਕਿਉਂਕਿ ਬਣੀਆਂ ਨੂੰ 26-27 ਸਾਲ ਹੋ ਗਏ ਤਕਰੀਬ ਨਾਲ ਤੇ ਉਦੋਂ ਬਾਰੇ ਰਿਪੇਅਰ ਆਪ ਕਰਦੇ ਰੇ ਕੋਈ ਸਰਕਾਰ ਉਹਨੇ ਕੋਈ ਸਹਾਇਤਾ ਨਹੀਂ ਮਿਲੀ ਇਹਨਾਂ ਨੂੰ ਕਿਉਂਕਿ ਐ ਨਾ ਜਾਣੀ ਨੁਕਸਾਨ ਮਾਲੀ ਨੂੰ ਸੰਟਿੰਨ ਨਾ ਹੋਇਆ ਇਹਦਾ ਕੋਈ ਮੌਜੂਦਾ ਬੰਦ ਨਹੀਂ ਦਿੱਤਾ ਜਾਵੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਪਹਿਲਾਂ ਹੀ ਕਰ ਚੁੱਕੇ ਹਾਂ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ ਕਿ ਹੁਣ ਵੀ ਅਸੀਂ ਕਰਾਂਗੇ ਤੇ ਇਹਨੂੰ ਬੰਦ ਦਾ ਕੋਈ ਮੌਜੂਦਾ ਦਿੱਤਾ ਜਾਵੇ ਕੰਮ ਕੀ ਕਰਦੇ ਨੇ ਸਾਰੇ ਘਰ ਜਿਹੜੇ ਰਹਿੰਦੇ ਨੇ ਇਹ ਐ ਲੇਬਰ ਦਾ ਕੰਮ ਹੀ ਕਰਦੇ ਜੀ ਸਾਰੇ ਪਿੰਡ ਦੇ ਲੋਕ ਨੇ ਹਾਂ ਹਾਂ ਨਹੀਂ ਨਹੀਂ ਪਿੰਡ ਦੇ ਜੱਦੀ ਸਾਡੇ ਉਹ ਪੁਰਾਣੇ ਰਹਿੰਦੇ ਇਹਨਾਂ ਨੂੰ ਵੀ 30-35 ਸਾਲ ਹੋ ਗਏ ਇੱਥੇ ਰੰਦੇ ਰਹਿ ਜਾਂਦੇ ਸਾਰੇ ਸੱਤ ਲਿਗੇ ਕੋਈ ਅਧਿਕਾਰੀ ਆਇਆ ਨਹੀਂ ਹੁਣ ਨਹੀਂ ਹੁਣ ਤਾਂ ਕੋਈ ਅਧਿਕਾਰੀ ਨਹੀਂ ਆ ਥੋੜੇ ਮੀਡੀਆ ਦੇ ਬਿਨਾ ਕੋਈ ਵੀ ਇੱਥੇ ਨਹੀਂ ਆਇਆ ਹੈ ਸਾਡੇ ਭਾਈ ਜੀ ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਕਿ ਕਿਟਮਾ ਕੀ ਹੋਈ ਜੀ ਕਹਣਾ ਹੀ بارش ਪੈਂਦੀ ਸੀ ਰਾਤ ਨੂੰ ਮਕਾਨ ਡੇਕੇ ਪਿਆ ਇਹ ਬਣੀਆਂ 97 99 ਚ ਬਣੀਆਂ ਸੀ 99 ਸਾਨੂੰ ਮਿਲੀਆਂ ਸੀ ਇਹ ਸਾਨੂੰ ਤੇ ਬਣਾਈਆਂ ਪਈਆਂ ਸੀ ਇਹ ਜੀ ਉਦੋਂ ਆਪਣੇ ਮੁੱਖ ਮੰਤਰੀ ਝੰਨ ਸਿੰਘ ਬਰਾੜ ਸੀ ਆ ਆਪਣੇ ਕੋਲ ਜੀ ਆ ਪੀ ਉਦੋਂ ਮੁੱਖ ਮੰਤਰੀ ਏਸੀਆ ਤੇ ਜਿਹੜਾ ਸ਼੍ਰੋਮਣੀ ਕਾਲੀ ਦਾਲ ਦੇ ਆਦਮੀ ਸੀ ਜੇਕਰ ਦੂਜਾ ਵੀ ਸਰਕਾਰ ਬਦਲ ਚੁੱਕੀ ਸੀ ਜਦੋਂ ਲਾਟ ਹੋ ਜਾਂਦੀ 93 ਇਹ ਇਸ ਤਰ੍ਹਾਂ ਜੀ ਦੂਜਾ ਵੀ ਆ ਦਾ ਮਾੜਾ ਮੋੜ ਅਸੀਂ ਕਰਦੇ ਰਹੇ ਦੀ ਰਿਪੇਅਰ ਪੂਰ ਪਲਾਸਟਰ ਹੈ ਕੋਈ ਛੱਤ ਟੁੱਟੇ ਲੋੜ ਡੇਗਦਾ ਸੀ ਆਜਾ ਕੁਝ ਵੀ ਲੱਗਦਾ ਸੀ ਆ ਤੋ ਸਾਰੇ ਕੋਸ ਉਹ ਕਰਦੇ ਰਹੇ ਮਾੜਾ ਮੋੜ ਮੁੜ ਕੇ ਦੂਜਾ ਵੀ ਹੁਣ ਪ੍ਰਸ਼ਾਸਨ ਕੋਲੇ ਦੋ ਤਿੰਨ ਵਾਰੀ ਅਸੀਂ ਲਿਖ ਕੇ ਵੀ ਦਿੱਤਾ ਇਹਨਾਂ ਨੂੰ ਸਾਰਿਆਂ ਨੂੰ ਪਰ ਸਾਡੇ ਕੋ ਕਿਸੇ ਨੇ ਨਹੀਂ ਸਾਡੀ ਗੱਲ ਸੁਣੀ ਜੀ ਹੋਣ ਸੰਦੂਕੀ ਮੰਗ ਕਰਦੇ ਤੇ ਹੁਣ ਕਰਦੇ ਜੀ ਇਹ ਸਾਨੂੰ ਜੀ ਛੱਤ ਛੁੱਤ ਪਾਉਣ ਨੂੰ ਖਰਚਾ ਪੱਠਾ ਜੋ ਸਮਾਨ ਟੁੱਟਿਆ ਵੀ ਜਾ ਮਾੜਾ ਮੋਟ ਵੀ ਉਹ ਕਰਦੇ ਨਾ ਪ੍ਰਸ਼ਾਸਨ ਹਾਂ ਮਾਲਿਕ ਸੈਤ ਦੀ ਹੈ ਔਰ ਜੀ ਅਸੀਂ ਕੀ ਮੰਗਣਾ ਇਹ ਮਕਾਨ ਵਾਸਤੇ ਮੰਗਣਾ ਰਹਿਣ ਵਾਸਤੇ ਬਜੀ ਸਰਪੰਸਾ ਕੀ ਘਟਨਾ ਕੀ ਹੋਈ ਹੈਗੀ ਇੱਥੇ ਔਰ ਕਾਰਨ ਕੀ ਬਣਿਆ ਹੈਗਾ ਪਹਿਲਾਂ ਇਹ ਧੰਨਵਾਦ ਜੀ ਤੁਹਾਡਾ ਚੈਨਲ ਵਾਲਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਇਹ ਤੇ ਜੀ ਕਾਰਨ ਇਹ ਜੀ ਕਲੋਨੀਆਂ ਜੀ ਪਹਿਲਾਂ ਦੀਆਂ ਕੱਟੀਆਂ ਹੋਈਆਂ ਇਹਨਾਂ ਦੀ ਛੱਤ ਰਾਤ ਡਿੱਗ ਪਈ ਹੈ ਜੀ ਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਇਹਨਾਂ ਦੀ ਸਹਾਇਤਾ ਦਿੱਤੀ ਜਾਵੇ ਉਸ ਇਹ ਬਣੀਆਂ ਕਦੋਂ ਸੀ ਕਲੋਨੀਆਂ ਕਿਹੜੀ ਸਕੀਮ ਦੇ ਅਧੀਨ ਬਣੀਆਂ ਸੀਆਂ ਕਿਹੜੀ ਸਰਕਾਰ ਦੇ ਵੱਲੋਂ ਬਣਾਈਆਂ ਗਈਆਂ ਸੀ ਇਹ ਜੀ 26 ਸਾਲ ਹੋ ਗਏ ਬਾਦਲ ਸਰਕਾਰ ਨੇ 5-5 ਮਰਲੇ ਥਾਂ ਦਿੱਤੇ ਸੀ ਜਦੋਂ ਉਹਨਾਂ ਦੇ ਵਿੱਚ ਕਲੋਨੀਆਂ ਬਣੀਆਂ ਸੀਆਂ ਜੀ 26 ਸਾਲ ਹੋ ਗਏ ਆ ਇਹਨਾਂ ਬਣੀਆਂ ਨੂੰ ਜੀ ਹੁਣ ਗੁਜਰਾਤ ਦੇ ਕਾਇਰ ਦੇ ਹਿਸਾਬ ਨਾਲ ਇਹ ਡਿੱਗ ਚੁੱਕੀ ਹੈ ਜੀ ਕਿੰਨੇ ਕ ਕਲੋਨੀਓ ਚ ਕਿੰਨੇ ਕ ਕਬਰਾਂ ਦੇ ਮਕਾਨਾਂ ਦੀ ਛੱਤ ਡਿੱਗੀਆਂ ਇਹ ਜੀ 2 ਆ 2 ਹਾਂ ਜੀ ਸ਼ਾਸਨ ਨੂੰ ਪਹਿਲਾਂ ਮਿਲਿਆ ਸ਼ਾਸਨ ਕੋਲ ਗਏ ਸੀ ਹੁਣ ਧਿਆਨ ਚ ਫੇਰ ਲਿਆ ਤੇ ਬਾਕੀ ਹਾਲਾਤ ਕਿਹੋ ਜਿਹੇ ਨੇ ਘਰਾਂ ਦੇ ਦੂਜੇ ਘਰਾਂ ਦੇ ਜੀ ਹਾਲਤ ਸਾਰਿਆਂ ਦੇ ਗਮੀਰ ਹੀ ਆ ਜੀ ਇਹ ਨੁਕਸਾਨ ਜਾਨੀ ਨੁਕਸਾਨ ਤੋਂ ਵਿਚਾਰਿਆ ਹੈਗਾ ਜਗਨਾਮਨੀ ਨੁਕਸਾਨ ਜੀ ਇਹਦਾ ਹੈਗਾ 15-20000 ਰੁਪਏ ਦਾ ਹੋਵੇਗਾ ਜੀ ਇਹ ਟ੍ਰਿਪੋਟੀ ਮੰਗ ਕੀ ਕਰਦੇ ਹੋ ਮੰਗ ਇਹ ਕਦੋਂ ਵੀ ਸ਼ਾਚੂ ਜੀ ਇਹਦੀ ਕੋਈ ਛੱਤ ਪਾਉਣ ਤੇ ਕੋਈ ਇਹਨੂੰ ਸਹਾਇਤਾ ਦਿੱਤੀ ਜਾਵੇ ਹੈਗਾ ਜੀ ਤੁਹਾਡਾ ਔਰ ਕਿਹੜਾ ਪਿੰਡ ਹੈਗਾ ਇਹ ਮੇਰਾ ਨਾਮ ਸਤਨਾਮ ਸਿੰਘ ਹੈ ਤੇ ਪਿੰਡ ਵੰਗਲਾ ਹੈ 3 ਮੁਕਸਰ ਸਾਹਿਬ ਕਟਨਾ ਕੀ ਹੋਈ ਹੈ ਕਟਨਾ ਕੀ ਰਾਤ ਕੁਦਰਤੀ ਆਫਤ ਆਈ ਸੀਗੀ ਜਾਨੀ ਕਿ ਛੱਤ ਡਿੱਗ ਚੁੱਕੀ ਹੈ ਜੀ ਕਰਕੇ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤਰੀ ਬਣਵਤਰੀ ਬਣਵਾ ਹੋਇਆ ਜੀ ਵੀ 25000 ਦਾ ਹੋ ਹੀ ਗਿਆ ਜੀ ਕੋਈ ਸਰਟੀਫਿਕੇਟ ਤਾਂ ਨਹੀਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਨਹੀਂ ਬੱਚਤਰੇ ਜੀ ਕਿੰਨੇ ਕਬਜ ਦੀ ਘਟਨਾ ਹੈ ਇਹ ਇਹ 2:00 2:00 ਦੀ ਹੋ ਗਈ 2:00 ਦੀ ਹੋ ਗਈ ਕਿੰਨਾ ਚਿਰ ਹੋ ਗਿਆ ਇਸ ਜਗ੍ਹਾ ਤੇ ਤੁਹਾਡਾ ਜਿਹੜਾ ਕਲੋਨੀ ਬਣੀ ਹੋਈ ਹੈ ਨਾ ਮਕਾਨ ਬਣਾਇਆ ਹੋਇਆ ਕਿਉਂ 26-27 ਸਾਲ ਹੋ ਗਏ 26-27 ਸਾਲ ਹੋ ਗਏ ਕਦੋਂ ਬਣੀਆਂ ਆ ਕਲੋਨੀਆਂ ਕਿਹਦੇ ਵੱਲੋਂ ਬਣਾਈਆਂ ਗਈਆਂ ਸੀਆਂ ਕਿਹੜੀ ਸਕੀਮ ਇਹ ਜਿਹੜੇ ਬੇਕਰ ਆਏ ਸੀਗੇ ਜੀ ਉਹਨੇ ਸਕੀਮ ਤਹਿਤ ਬਣੀਆਂ ਸੀਆਂ ਜੀ ਤੇ ਮੇਗਾ ਬਾਦਲ ਸਰਕਾਰ ਦੀ ਵੇੜੇ ਬਣੀਆਂ ਇਹ ਉਦੋਂ ਬਾਅਦ ਮੁਰੰਮਤ ਨਹੀਂ ਕਰਾਈ ਤੁਸੀਂ ਮੁਰੰਮਤ ਆਪ ਖੁਦ ਕਰਦੇ ਵੀ ਰਹੇ ਆ ਜੀ ਹੂੰ ਤੇ ਕਦੀ ਕਦੀ ਕਿੱਤੀ ਵੀ ਹੈ ਪ੍ਰਸ਼ਾਸਨ ਦੇ ਧਿਆਨ ਚ ਲੈਂਦਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਲੈਂਦਾ ਹੋਇਆ ਸੀ ਜੀ ਹੁਣ ਫਿਰ ਦੂਰੀ ਬਾਰ ਮੀਡੀਆ ਰਾਹੀਂ ਲੈ ਕੇ ਆਉਂਦੀ ਸਾਡੀ ਉਹ ਇਹ ਮੰਗ ਕੀ ਕਰਦੇ ਹਾਂ ਮੰਗ ਇਹ ਜੀ ਵੀ ਸਹਾਇਤਾ ਦਿੱਤੀ ਜਾਵੇ ਬੇਕਾਰ ਹੋਰ ਕੇ ਬਾਹਰ ਬੈਠੇ ਹੋਏ ਆ ਜੀ ਇਹ ਸਾਰੀਆਂ ਘਰਾਂ ਦਾ ਇਹ ਜਿਹੇ ਹਾਲਾਤ ਆ ਜਾਂ ਹਾਂਜੀ ਹਾਂਜੀ ਸਾਰੀਆਂ ਘਰਾਂ 16 ਕਲੋਨੀਆਂ ਜੀ 16 ਦੇ ਇਹੀ ਵਾਲੇ ਆ ਜੀ